ਭੈਣ ਦੀ ਲਾ।
ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਗਾਵਾਂ ਸੇਲ ਲਈ ਲੈ ਕੇ ਆਏ ਜੀ। ਇੱਕ ਬਾਈ ਤਾਜੀ ਸੂਈ ਆ ਤੇ ਦੋ ਗੱਬਣਾਂ ਨੇ, ਇੱਕ ਜਰਸੀ ਆ ਟੌਪ। ਆਓ ਪੁੱਛ ਲੈਨੇ ਬਾਈ ਤੁਹਾਡੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹੋ ਠੀਕ ਹੋ? ਵਧੀਆ ਜੀ, ਵਧੀਆ ਚੱਲਦਾ ਕੰਮਕਾਰ?
ਬਹੁਤ ਵਧੀਆ ਵੀਰੇ। ਹਾਂ ਵੀਰੇ।
ਠੀਕ ਆ ਬਾਈ। ਤਿੰਨ ਵੈੜਾਂ ਨੇ ਅੱਜ?
ਹਾਂ ਬਾਈ, ਤਿੰਨ ਵਹਿੜਾਂ ਅੱਜ, ਚਾਰ ਸੀ ਵਹਿੜਾਂ ਦਾ ਯਾਰ, ਇੱਕ ਵਹਿੜ ਦੇਤੀ ਯਾਰ।
ਠੀਕ ਹੈ, ਇੱਕ ਸੇਲ ਹੋ ਗਈ ਨਾ?
ਹਾਂ ਵੀਰੇ, ਇੱਕ ਦੇ।
ਠੀਕ ਆ, ਨਾਮ ਤੇ ਐਡਰੈਸ ਬੋਲ।
ਨਾਮ ਵੀਰੇ ਅਰਸ਼ਦੀਪ ਆ, ਉਹ ਪਿੰਡ ਚ ਦੀਪਾ ਮੰਨਤ ਕਹਿੰਦੇ ਆ।
ਹੂੰ ਠੀਕ ਆ।
ਪਿੰਡ ਬਾਈ ਸੈਦੋ ਗਿਆ, ਪਿੰਡ ਬਾਈ ਸੈਦੋ ਗਿਆ, ਤਹਿਸੀਲ ਬਾਈ ਨਿਹਾਲ ਸਿੰਘ ਵਾਲਾ, ਜ਼ਿਲ੍ਹਾ ਵੀਰੇ ਮੋਗਾ।
ਹੂੰ ਨੇੜੇ ਪਿੰਡ ਬਾਈ?
ਨੇੜੇ ਵੀਰੇ ਭਾਗੀ ਕੇ ਰਹਿ ਗਏ, ਬਾਹਰ ਬਾਹਰ ਖੇਤਾਂ 'ਚ ਭਾਗੀ ਵਾਲੀ ਸੜਕ ਤੇ ਆਪਣਾ ਘਰ ਆ।
ਮੋਬਾਈਲ ਨੰਬਰ ਬੋਲ।
ਅਠਾਸੀ ਚਾਰ ਛਿਹੱਤਰ ਸਤਾਰਾਂ ਛੇ ਚੌ।
ਹੂੰ ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਬੈਠਦੇ ਨੇ, ਕਿਹੜਾ ਸੂਆ ਸੂਈ ਹੈ?
ਡਾਕਟਰ ਵੀਰੇ ਦੂਜਾ ਸੂਆ ਸੂਈ ਆ, ਇਹਨੂੰ ਮਸਾਂ ਹੀ ਬਾਰੇ ਵੀਹ ਪੱਚੀ ਮਿੰਟ ਹੋਏ ਹੋਣਗੇ ਯਾਰ।
ਠੀਕ ਆ। ਠੀਕ ਆ।
ਆ ਬੱਚਾ ਦਿੱਤਾ ਵੀਰੇ।
ਬੱਚਾ ਕੀ ਦੇਤਾ? ਬੱਚਾ ਦੇਤਾ।
ਹਾਂ, ਬੱਚਾ ਜੇ ਉੱਠਦਾ ਵੀ ਨਹੀਂ ਆ ਪੂਰਾ, ਮਤਲਬ ਵਿਚਾਰਾ ਟੈਕ ਜੀ ਚ ਆ।
ਹੂੰ ਤੇ ਬੌਲਾ ਕੱਢਿਆ ਕਿ ਨਹੀਂ ਕੱਢਿਆ?
ਬੋਲਾ ਵੀਰੇ ਯਾਰ ਹਜੇ ਮਤਲਬ ਥੋੜੀ ਜਿਹੀ ਕਿਰਦੀ ਸੀ, ਕਾਰਨ ਕਿਲੋ ਡੂਢ ਕੁ ਕਿਲੋ ਹੀ ਕੱਢਿਆ ਹੈਗਾ।
ਠੀਕ ਆ।
ਹਾਂ, ਉਹ ਠੰਡੀ ਸੀਲ ਸਲੱਗ ਪੂਰੀ ਆ, ਜਿਵੇਂ ਮਰਜ਼ੀ ਹੱਥ ਉੱਤ ਮਾਰੀ ਚੱਲ।
ਹੂੰ ਲੈ ਜਿਵੇਂ ਮਰਜੀ ਬਹਿ ਜਾ, ਕੋਈ ਚੱਕਰ ਹੀ ਨਹੀਂ।
ਚਵਾਈ ਚੂਈ ਇੱਕ
ਚਵਾਈ ਦੇਖੋ, ਕਿਆ ਬਾਤ ਚਵਾਈ ਆ ਨਾ, ਗੰਨੇ ਵਰਗੀ ਚਵਾਈ ਆ, ਕੱਲਾ ਕੱਲਾ ਥਣ, ਪੂਰੀ ਵਿੱਥੀ ਤੇ ਥਣ, ਧਾਰਾਂ ਦੇਖ ਲਓ।
ਚੋਣ ਚਾਣ ਚੋਣ ਚਾਣ ਇੱਕ ਨੰਬਰ ਹੋਊਗਾ ਯਾਰ।
ਚਵਾਈ ਚੰਗੀ ਆ ਨਾ?
ਹਾਂ ਵੀਰੇ, ਇੱਕ ਨੰਬਰ ਹੋਊ, ਚੋਣ ਚਾਣ ਦੀ ਗਾਰੰਟੀ ਹੋਊਗੀ, ਲੈ ਜੇ ਮਰਜ਼ੀ।
ਹੂੰ ਇੱਕ ਨੰਬਰ ਚਵਾਈ ਆ, ਲੈ ਕਿਆ ਬਾਤ ਆ।
ਠੰਡੀ ਸੀਲ ਸਲੱਗ ਬਥੇਰੀ, ਜੇ ਮਰਜ਼ੀ ਮਾਰੀ ਚੱਲ ਧਾਰਾਂ ਧੁਰਾਂ ਯਾਰ।
ਹੂੰ ਥਣ ਬਹੁਤ ਚੰਗਾ ਹਨਾ, ਮੁੱਠੀ ਵਾਲਾ ਥਣ ਆ।
ਹਾਂ ਬਾਈ ਲੈ,
ਚਵਾਈ ਚਵਾਈ ਦਾ ਕਿਆ ਬਾਤ।
ਠੰਡੀ ਠੁੰਡੀ ਬਹੁਤ ਆ ਡਾਕਟਰ ਯਾਰ, ਚੋਣ ਚਾਣ ਦੀ ਗਾਰੰਟੀ ਹੋਊਗੀ, ਬੰਦੇ ਨਾੜਾਂ ਨੂੜਾਂ ਬਹੁਤ ਚੰਗਾ ਬੈਠ ਲੱਗਿਆ ਹੋਇਆ।
ਹੂੰ ਚਵਾਈ ਚਵਾਈ ਬਹੁਤ, ਕੱਲਾ ਕੱਲਾ ਥਣ, ਚਾਰੇ ਥਣ ਨਿਕੜਵੇਂ ਪੂਰੇ ਗੈਪ ਤੇ, ਨਾੜਾਂ ਨੂੜਾਂ ਫੁੱਲ ਚੰਗੀਆਂ। ਗਿੱਠ ਲੇਵਾ ਬਾਈ ਮੂਹਰ ਨੂੰ ਧੱਕ ਰੱਖਦੀ ਆ ਤੇ ਨਾੜਾਂ ਨੂੜਾਂ ਦੇਖੋ, ਵੱਡੀ ਨਾੜ ਦੁੱਧ ਵਾਲੀ ਵੀ ਬਹੁਤ ਚੰਗੀ ਆ।
ਉਹ ਵੀ ਦੁੱਧ ਵਾਲੀ ਬਾਈ ਬਰੀਕ ਬਰੂਕ ਬਹੁਤ ਆ ਗਈ, ਜਿਵੇਂ ਵੀ ਕਹਦੇ।
ਹੂੰ ਸਹੀ ਗੱਲ ਆ।
ਹਾਂ,
ਕਿੰਨਾ ਦੁੱਧ ਦੇ ਦੂ ਐਸਟੀਮੇਟ ਜਾਂ?
ਦੁੱਧ ਵੀ ਮਾਲਕਾਂ ਨੇ ਕਿਹਾ ਗਾ, ਆਪਣੇ ਕੋਲ ਤਾਂ ਬੈਠ ਕੱਲ ਹੀ ਆਈ ਸੁੱਖ ਨਾਲ।
ਠੀਕ ਆ।
ਮਾਲਕਾਂ ਨੇ ਕਿਹਾ ਗਾ ਵੀ ਬਾਈ ਦੁੱਧ ਦਿੱਤਾ ਇਹਨੇ ਪਲੂਨ ਨੇ ਅਠਾਰਾਂ ਉੱਨੀ ਕਿਲੋ, ਅਠਾਰਾਂ ਉੱਨੀ ਕਿਲੋ ਤਾਂ ਡਾਕਟਰ ਬਾਈ ਟੁੱਟਦੀ ਨਹੀਂ ਯਾਰ ਹਨਾ, ਗਾਂ ਦੁੱਧ ਅਗਲੇ ਦੀ ਸੇਵਾ ਦਾ ਵੀਰੇ ਹਨਾ।
ਹੂੰ ਠੀਕ ਆ। ਹੂੰ ਸਹੀ ਗੱਲ ਆ ਬਾਈ।
ਅਠਾਰਾਂ ਉੱਨੀ ਕਿਲੋ ਦੀ ਆਪਾਂ ਗਾਰੰਟੀ ਦੇ ਦਾਂਗੇ। ਹਜੇ ਬੈਠ ਉਹਨੇ ਬਾਈ ਯਾਰ, ਹਜੇ ਇੰਨੀ ਬੈਠ ਹਜੇ ਖਾਲੀ ਕਰਤੀ ਮੈਂ।
ਹੂੰ ਸਹੀ ਗੱਲ ਆ।
ਲੇਵਾ ਲੂਆ ਬਹੁਤ ਸੋਹਣਾ ਮੱਛੀ ਦਾ।
ਬਹੁਤ ਸੋਹਣਾ ਲੇਵਾ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਢਿੱਲਾਂ ਢੁੱਲਾਂ ਬਹੁਤ ਪਈਆਂ।
ਹਾਂ, ਇੱਕ ਨੰਬਰ। ਬਾਈ ਜਦੋਂ ਬੱਚਾ ਬੁੱਚਾ ਲੱਗ ਗਿਆ ਬਾਈ, ਦੁੱਧ ਤੇ ਆ ਗਈ ਬੈਠ ਰਹੇ, ਹੋਰ ਕੁਛ ਨਹੀਂ।
ਜੇਰ ਹਜੇ ਬਾਕੀ ਹੈ ਨਾ?
ਜੇਰ ਵੀਰੇ ਜਦੋਂ ਪੈ ਗਈ ਹਨਾ, ਆਪਾਂ ਵੀਡੀਓ ਬਣਾ ਲਾਂਗੇ, ਕੋਈ ਚੱਕਰ ਨਹੀਂ।
ਬਹੁਤ ਠੀਕ ਆ। ਖੋਲ ਲਓ ਬਾਈ, ਤੋੜ ਕੇ ਦਿਖਾ ਦਿਓ। ਫੁੱਲ ਵੱਡਾ ਕੱਦ ਆ ਬਾਈ, ਬਰੀਡ ਫੁੱਲ ਚੰਗੀ ਆ, ਧਾਰਾਂ ਫੁੱਲ ਚੰਗੀਆਂ ਆਈਆਂ ਤੇ ਸੂਈ ਸਵਾਈ ਆ।
ਹਾਂ ਵੀਰੇ, ਕੱਦ ਕੁੱਦ ਵਾਲੀ ਆ ਗਈ ਜਾਨ,
ਵੱਡੀ ਗੱਲ ਗਰਮੀ ਬਿਲਕੁਲ ਨਹੀਂ ਮੰਨਦੀ ਤੇ ਫੈਟ ਆ ਜਿਹੜੀ ਕਰਮ ਵਾਲੀ ਦੀ ਚੰਗੀ ਆ, ਉਹ ਕ੍ਰੋਸ ਬਰੀਡ ਆ।
ਕ੍ਰਾਸ ਬਰੀਡ ਆ ਵੀਰੇ ਯਾਰ। ਹਾਂ,
ਗਰਮੀਆਂ 'ਚ ਫੁੱਲ ਕਾਮਯਾਬ ਆ। ਲੇਵਾ ਲੂਵਾ ਕਮਾਲ ਦਾ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਤੋਰਾ ਤਾਰਾ ਚੰਗਾ, ਥੋੜਾ ਬੱਚੇ ਦਾ ਕਰਦੀ ਜ਼ਰੂਰ ਆ।
ਗਰਮੀ ਵਾਲਾ ਮਾਲ ਹੀ ਹੈ ਵੀਰੇ ਯਾਰ, ਥੋੜਾ ਜਿਹਾ ਬੱਚੇ ਦਾ ਕਰਦੀ ਹੈਗੀ। ਹਾਂ, ਕੋਈ ਤਾਜੀ ਕਰਕੇ ਬੱਚੇ ਦਾ ਤੈਨੂੰ ਪਤਾ ਹੁਣ ਕਰੂਗੀ।
ਹਾਂ ਹੂੰ ਸਹੀ ਗੱਲ।
ਉਹ ਠੰਡੀ ਸੀ ਆ, ਜਾਂ ਮਰਜੀ ਬੰਦਾ ਐ ਨਾ ਪਾਉਣਾ।
ਪਾਉਣਾ ਪਾਲੇ, ਕੋਈ ਚੱਕਰ ਨਹੀਂ।
ਠੀਕ ਆ ਬਾਈ, ਤੇ ਮੁੱਲ ਕੀ ਆ ਬਾਈ ਇਹਦਾ?
ਮੁੱਲ ਡਾਕਟਰ ਦਾ ਜਿਹੜਾ ਮਰਜ਼ੀ ਕਰਾ ਲਾ ਯਾਰ, ਐਵੇਂ ਸੱਤਰ ਕਰਾ ਲਾ, ਬਹੱਤਰ ਕਰਾ ਲਾ ਬਾਈ, ਛਿਆਹਠ ਹਜ਼ਾਰ ਚ ਬਾਈ ਛੋਟ ਹੋਊਗੀ ਵਧੀਆ।
ਹੂੰ ਠੀਕ ਆ। ਛਿਆਹਠ ਹਜ਼ਾਰ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜੂ।
ਹਾਂ ਬੈਠ ਜੇ ਮੈਂ ਮਰਜ਼ੀ ਜਾਈ, ਬੱਚੇ ਬੁੱਚੇ ਦਾ ਕਰਦੀ ਆ ਬੈਠ ਦੀ ਚਵਾਈ ਤਾਂ ਐ ਮਾਰੀ ਚੱਲ ਬਾਈ।
ਲੈ ਕਿਆ ਬਾਤ ਆ ਹਨਾ ਯਾਰ, ਮੈਂ ਕਹਿੰਦਾ ਕਿਆ ਬਾਤ ਆ।
ਮੂਰ ਦੀ ਤਾਂ ਹਰੇਕ ਹੀ ਚੋਂਦਾ, ਤੂੰ ਮਗਰ ਦੀ ਤੂੰ ਖੋਲ ਕੇ ਦਿਖਾ।
ਲੈ ਮਗਰ ਦੀ ਵੀ ਬਾਈ ਨੇ ਧਾਰਾਂ ਮਾਰਤੀਆਂ, ਨਿਆਣਾ ਪਾਉਣਾ ਪਾ, ਨਹੀਂ ਪਾਉਣਾ ਨਾ ਪਾ।
ਚੋਣ ਚਾਣ ਦੀ ਗਾਰੰਟੀ ਹੋਊਗੀ, ਠੰਡੀ ਸੀਲ ਤੇ ਕੋਈ ਚੱਕਰ ਹੀ ਨਹੀਂ ਬਾਈ ਯਾਰ। ਐ ਵੀ ਚੋਲਾ ਲੈ, ਇਹਦਾ ਵਿਚਾਰੀ ਕਹਿੰਦੀ ਕੋਈ ਨਹੀਂ ਯਾਰ, ਥੋੜੀ ਜਿਹੀ ਤਾਜ਼ੀ ਆ ਤਾਂ ਹੀ ਬੱਚੇ ਬੱਚੇ ਦਾ ਕਰ।
ਹੂੰ ਕਹਿੰਦੀ ਕੁਛ ਨਹੀਂ ਬੋੜਾ ਕੋਈ ਨਹੀਂ ਬਾਈ, ਪੰਜ ਚਾਰ ਘੰਟੇ ਦਾ ਬੱਚੇ ਦਾ ਕਰ ਦਿੰਦੀਆਂ ਹਨਾ।
ਹਾਂ ਜੋ ਜੇ ਦੂਰ ਪੈ ਗਈ ਪਤਾ ਲੱਗ ਜੂਗਾ ਬਾਈ।
ਹੂੰ ਸਹੀ ਗੱਲ ਆ, ਮੁੱਲ ਜਮਾ ਜਾਇਜ਼ ਛਿਆਹਠ ਹਜ਼ਾਰ, ਮਾਨਤਾਨ ਜ਼ਰੂਰ ਹੋ ਜੂ।
ਛੋੜ ਹੀ ਹੋਣੀ ਆ ਵੀਰੇ, ਇਹਦੇ ਵਿੱਚ ਕੋਈ ਬਾਹਲਾ ਲੰਮਾ ਚੌੜਾ ਕੰਮ ਨਹੀਂ ਹੋਣਾਗਾ।
ਅੱਗੇ ਭਰਾ ਦੋ ਨੰਬਰ, ਕਿਹੜਾ ਸੂਆ ਹੁੰਦੀ ਹੈ?
ਇਹ ਡਾਕਟਰ ਮਾਲਕਾਂ ਨੇ ਦੂਜੇ ਕਿਹਾ ਯਾਰ, ਅਗਲਾ ਭਲਾ ਦੀ ਤੀਜੇ ਮੰਨ ਲਏ।
ਹੂੰ ਠੀਕ ਆ।
ਠੀਕ ਆ, ਹਫਤੇ ਦੀ ਬੈਠ ਕੱਚੀ ਆ, ਬੰਨ ਮੁੰਨ ਵਾਲੇ ਲੇਖੇ ਕੋਈ ਨਹੀਂ ਬਾਈ।
ਹੂੰ ਕਿਆ ਬਾਤ, ਥਣ ਬੜਾ ਚੰਗਾ ਲੱਗਿਆ ਹਨਾ ਮੋਟੇ।
ਹਾਂ ਬਾਈ, ਇਹ ਤਾਂ ਝੋਲੀ ਝੋਲੀ ਬੈਠ ਨੇ ਕੱਢ ਜਾਣੀ ਹੈਗੀ। ਠੀਕ ਹੈ ਨਾ ਗੱਲ, ਬਹੁਤ ਢਿੱਲਾਂ ਪਈਆਂ ਯਾਰ।
ਹੂੰ ਢਿੱਲਾਂ ਬਹੁਤ ਪਈਆਂ ਸਾਰੀਆਂ, ਬਲ ਢਿੱਲਾਂ ਕੱਢ ਕੇ ਫੇਰ ਸੋਣਾ ਕਰਮ ਵਾਲੀ ਨੇ।
ਹਾਂ ਜਰਸੀ ਦਾ ਕ੍ਰਾਸ ਆ ਵੀਰੇ, ਠੀਕ ਆ।
ਖੋਲ ਲਾ ਬਾਈ, ਤੋਰ ਕੇ ਦਿਖਾ ਦੇ। ਬਰੀਡ ਚੰਗੀ ਆ, ਗਰਮੀ ਮੰਨਦੀ ਨਹੀਂ, ਫੈਟ ਚੰਗੀ ਆਊਗੀ, ਕ੍ਰਾਸ ਬਰੀਡ ਆ ਗਈ, ਫੇਸ ਫੂਸ ਬਹੁਤ ਚੰਗਾ ਕਰਮ ਵਾਲੀ ਦਾ।
ਹਾਂ ਜਰਸੀ ਕ੍ਰਾਸ ਆ ਬਾਈ, ਠੀਕ ਆ।
ਹੂੰ
ਹੁਣ ਕੋਈ ਗਰਮੀ ਗੁਰਮੀ ਦਾ ਕਰਕੇ ਹੀ ਜਾਂ ਕੁਛ ਹੀ ਵਿਕਦਾ ਗਾ।
ਸਹੀ ਗੱਲ ਆ ਬਾਈ।
ਠੰਡੀ ਸੀਲ ਆ, ਇਹਦਾ ਕੋਈ ਚੱਕਰ ਨਹੀਂਗਾ।
ਹੂੰ
ਪਲੂਨ ਦਾ ਦੁੱਧ ਪਾਇਆ ਵਾ ਚੌਦਾਂ ਪੰਦਰਾਂ ਕਿਲੋ, ਪੰਦਰਾਂ ਸੋਲਾਂ ਕਿਲੋ ਤੋਂ ਡਿੱਗਦੀ ਨਹੀਂ ਯਾਰ ਬਾਈ।
ਠੀਕ ਆ। ਹੂੰ
ਕਹਿਣ ਨੂੰ ਵੀਹ ਕਹਾਲਾ ਬਾਈ ਕਹਾਲਾ, ਉਹ ਚੀਜ਼ਾਂ ਦਾ ਫਾਇਦਾ ਕੋਈ ਨਹੀਂ।
ਸਹੀ ਗੱਲ ਆ।
ਠੰਡੀ ਆਈ ਆ, ਸਾਇਲੈਂਟ ਪੀਸ ਹੀ ਆ ਯਾਰ, ਜਿਵੇਂ ਮਰਜ਼ੀ ਬੈਠਾ ਰਹਿ, ਕੋਈ ਚੱਕਰ ਹੀ ਨਹੀਂ।
ਲੈ ਰੱਸਾ ਸੜਤਾ ਧੌਣ ਤੇ ਮੌਜ ਨਾ ਬਹਿ ਜਾ, ਵਿਹੜੇ ਦੇ ਵਿਚਾਲੇ ਖੜਾ ਲਈ, ਪੋਲੀ ਪਈ ਆ ਪੂਰੀ ਬਾਈ ਕਹਿੰਦਾ ਪਲਾਈ ਪਲੂਈ ਲਾ ਬਹੁਤ ਪਈ ਆ, ਕੱਲਾ ਕੱਲਾ ਥਣ ਮੁੱਠੀ ਵਾਲਾ ਥਣ, ਢਿੱਲਾਂ ਢੁੱਲਾਂ ਬਹੁਤ ਪਈਆਂ ਸਾਰੀਆਂ, ਬਲ ਢਿੱਲਾਂ ਕੱਢ ਕੇ ਕਰਮ ਵਾਲੀ ਨੇ ਬਾਈ ਫੇਰ ਸੋਣਾ।
ਹਜੇ ਤਾਂ ਬੈਠ ਤੇ ਯਾਰ ਲੇਖੇ ਹੀ ਕੋਈ ਨਹੀਂ। ਇੰਨਾ ਲੇਵਾ ਡਾਕਟਰ ਕਰੂਗੀ, ਮੈਂ ਕਹਿੰਦਾ ਲੇਖੇ ਹੀ ਕੋਈ ਨਹੀਂ। ਠੰਡੀ ਠੁੰਡੀ ਬਥੇਰੀ ਹੈ, ਕੋਈ ਚੱਕਰ ਹੀ ਨਹੀਂ ਯਾਰ।
ਤੇ ਕੀ ਮੁੱਲ ਆ ਭਰਾ ਇਹਦਾ ਫਿਰ?
ਡਾਕਟਰ ਮੁੱਲ ਅੱਜ ਸਾਰਿਆਂ ਦੇ ਜਾਇਜ਼ ਹੀ ਕਰਨੇ ਆ, ਲੈਣ ਦੇਣ ਜੇ ਵਾਲੇ ਮੁੱਲ ਕਰਾਉਣੇ ਮੈਂ ਸੱਠ ਬਾਹਠ ਕਰਾਵਾਂ, ਗੱਲ ਉੱਥੇ ਜਾ ਵੜਦੀ ਹਨਾ ਬਾਈ।
ਹੂੰ ਠੀਕ ਹੈ ਜੀ।
ਤਰਵੰਜਾ ਹਜ਼ਾਰ ਦੀ ਵੈਟ ਦੇਊਂਗਾ, ਛੋਟ ਹੋਣੀ ਆ ਵੀਰੇ ਇਹਦੇ ਵਿੱਚੋਂ, ਬਾਹਲੀ ਲੰਮੀ ਚੌੜੀ ਗੇਮ ਨਹੀਂ ਹੋਊ।
ਤਰਵੰਜਾ ਹਜ਼ਾਰ ਦੀ ਬਾਈ ਕਹਿੰਦਾ ਬੈਠ ਦੇ ਦਾਂਗੇ, ਵਿੱਚੋਂ ਛੋੜ ਛੱਪਾ ਹੋ ਜਾਊਗਾ, ਛੋੜ ਛੱਪੇ ਵਾਲੇ।
ਹਾਂ ਤਰਵੰਜਾ ਹਜ਼ਾਰ ਚੋਂ ਬਾਈ ਛੋਟ ਹੋਊਗੀ।
ਹੂੰ
ਕੱਲ ਨੂੰ ਬੰਦਾ ਆਪ ਨੂੰ ਕਹਿੰਦੇ ਪੰਤਾਲੀ ਲੈ ਲਾ, ਛਿਆਲੀ ਲੈ ਲਾ, ਉਹ ਚੀਜ਼ ਦਾ ਫਾਇਦਾ ਕੋਈ ਨਹੀਂ।
ਸਹੀ ਗੱਲ।
ਪਾਣਾ ਮੁੱਲ ਹੀ ਬਰੋਬਰ ਦੇ ਕਰੇ ਆ ਵੇਚਣ ਵਾਲੇ, ਠੀਕ ਹੈ ਨਾ ਗੱਲ।
ਹੂੰ ਠੀਕ ਆ।
ਜੇ ਮੁੱਲ ਬਰੋਬਰ ਦਾ ਕਰਾਂਗੇ ਬਾਈ ਤਾਈ ਮਾਲ ਵਿਕਦਾ ਨਹੀਂ, ਆਪਾਂ ਵੀਡੀਓ ਦੇ ਝੱਟ ਫੱਟ ਕੰਮ ਹੀ ਹੁੰਦਾ ਵੀਰੇ।
ਹੂੰ ਸਹੀ ਗੱਲ, ਥਣ ਬਹੁਤ ਚੰਗਾ ਲੈ, ਗੁਲਾਬੀ ਥਣ, ਨਾੜਾ ਨੂੜਾ ਫੁੱਲ ਚੰਗੀਆਂ ਨੇ।
ਹਾਂ ਥਣ ਸੁਣਦਾ ਲੈ ਜਿਵੇਂ ਮਰਜ਼ੀ ਆ ਲੈ ਬਾਈ ਯਾਰ, ਕੋਈ ਚੱਕਰ ਨਹੀਂ, ਭੂਰ ਸ਼ਰਲਾ ਨਹੀਂ ਆ ਬੱਚੀ ਜਿਹਦੇ ਕੁਛ ਹੈ ਹੀ ਨਹੀਂ ਉਹੀ ਯਾਰ ਦੇਸੀ।
ਹੂੰ ਕਿਆ ਬਾਤ। ਹੂੰ ਇਹ ਤਾਂ ਉਹੀ ਠੀਕ ਆ।
ਹਾਂ ਠੰਡੀ ਠੁੰਡੀ ਬਹੁਤ ਆ
ਅੱਗੇ ਵੀਰੇ ਜਰਸੀ ਨਗੀਨਾ ਟੌਪ, ਕਿਹੜਾ ਸੂਆ,
ਇਹਦਾ। ਇਹ ਵੀਰੇ ਪਲੂਣ ਸੂੰਦੀ ਆ,
ਕਿੰਨੇ ਦਿਨ ਲੈਂਦੀ ਹੈ?
ਦਿਨ ਬਾਈ ਇਹਦੇ ਪੰਜ ਚਾਰ ਦਿਨ ਲਊਗੀ ਯਾਰ। ਇਹਦਾ ਬਸ ਆਪਾਂ ਸ਼ੌਂਕ ਹੀ ਪਕਾਇਆ ਇੱਕ ਹਿਸਾਬ ਦਾ, ਠੀਕ ਹੈ।
ਠੀਕ ਹੈ। ਅੱਛਾ
ਆਪਣੀ ਵੀਡੀਓ ਦੇ ਵਿੱਚ ਜਰਸੀ ਕੋ ਟਾਮੂ ਹੀ ਆਊਗੀ, ਲੈਣਾਂਗੇ ਆਪਾਂ ਲੋਕਲ ਏਰੀਏ ਦੀ, ਆਪਣੇ ਇਲਾਕੇ ਦੀ, ਨਾਲ ਦੇ ਪਿੰਡੋਂ ਵੱਛੀ ਲਈ ਆ।
ਓਕੇ। ਹੂੰ
ਵੱਛੀ ਦੇ ਲੱਛਣ ਲੁੱਛਣ ਚੈੱਕ ਕਰ ਯਾਰ, ਕਿਆ ਬਾਤ ਹੀ ਆ ਵੀਰੇ ਯਾਰ।
ਫੇਸ ਕਿਆ ਬਾਤ ਹੈ ਨਾ, ਟੋਆ ਬਹੁਤ ਚੰਗਾ, ਬੋਦੀ ਬਹੁਤ ਚੰਗੀ ਹੈ।
ਮੈਂ ਕਹਿੰਦਾ ਇੱਕ ਨੰਬਰ ਪਿਓਰ ਜਰਸੀ ਪੰਜਾਬ ਵਾਲੀ ਆ ਬਾਈ।
ਹੂੰ ਸਨੱਖ ਬਣਾ ਬਹੁਤ।
ਹਿਮਾਚਲ ਮੂਚਲ ਨਾ ਆਪਾਂ ਕਿਤੇ ਲਈ ਆ, ਨਾ ਆਪਾਂ ਕਿਤੇ ਆਪਾਂ ਲੈਣੀ ਆ, ਠੀਕ ਹੈ ਨਾ।
ਹੂੰ ਠੀਕ ਆ।
ਠੰਡੀ ਸੀਲ ਦਾ ਲੇਖਾ ਕੋਈ ਨਹੀਂ, ਜਿਵੇਂ ਪਲੂਣ ਸੂੰਦੀ ਆ ਐਂ ਬਹਿ ਜਾ ਬਾਈ ਇਹਦੇ ਥੱਲੇ ਵੀ ਲੈ।
ਹੂੰ ਲੈ ਠੰਡੀ ਬਹੁਤ ਆ, ਜਿਵੇਂ ਮਰਜ਼ੀ ਬੈਠਾ ਰਹੇ ਕੋਈ ਚੱਕਰ ਨਹੀਂ।
ਹਾਂ ਹਜੇ
ਢਿੱਲਾਂ ਦੇਖੋ।
ਆਰਡਰ ਬਹੁਤ ਸੋਹਣਾ ਤਿਆਰ ਕਰ ਦਿੰਦੀ ਆ, ਕੱਚੀ ਕੱਚੀ ਆ ਦਿਨ ਲੈਂਦੀ ਆ, ਉਹਦੇ ਨਾਲ ਆਰਡਰ ਆ ਜਿਹੜਾ ਵਧੀਆ ਤਿਆਰ ਕਰ ਲਓ, ਕੱਚੀ ਕੱਚੀ ਹੈ।
ਅੱਜ ਲੈ ਜੂ ਬਾਈ, ਹਜੇ ਡਾਕਟਰ ਆ ਆ ਸਾਰੀ ਪੋਲੀ ਫਿਰਦੀ ਆ। ਬਹੁਤ ਸੋਹਣਾ ਲੇਵਾ ਕਰੂਗੀ ਬਾਈ, ਚਵਾਈ ਚੂਈ ਵੀ ਇੱਕ ਨੰਬਰ ਦੀ ਨਿਕਲੂਗੀ ਬੈਠ ਦੀ।
ਸਹੀ ਗੱਲ ਆ ਬਾਈ।
ਦੰਦਾਂ 'ਚ ਵੀ ਹਜੇ ਦੋਂਦ ਦੇ ਪੂਰੇ ਕਰਕੇ ਚੌਕ ਦੇ ਚੱਕੇ ਹੀ ਆ, ਦੋਂਦੀ ਮੰਨ ਲੈ ਕੋਈ ਚੌਗੀ ਮੰਨ ਲੈ, ਅਗਲੇ ਦੀ ਮਰਜ਼ੀ।
ਹੂੰ, ਸਹੀ ਗੱਲ ਆ।
ਠੀਕ ਆ, ਸੋਹਣੀ ਸੁਨੱਖੀ ਦਾ ਅੰਤ ਮੁੱਕਿਆ ਹੀ ਪਿਆ ਯਾਰ। ਇਹਦਾ ਸਿਰਫ ਇੱਕ ਐ ਵੀ ਰਿਹਾੜ ਜੀ ਪੂਰੀ ਕੀਤੀ ਹੈਗੀ, ਕਈ ਬੰਦੇ ਮੰਗਦੇ ਸੀ, ਜਾਨ ਪ੍ਰਾਣ ਬਹੁਤ ਆ ਬੱਚੀ 'ਚ।
ਹੂੰ, ਠੀਕ, ਓਕੇ, ਸਹੀ ਗੱਲ ਆ।
ਹੂੰ
ਤੇ ਮੁੱਲ ਕੀ ਆ ਭਰਾ ਫਿਰ ਇਹਦਾ?
ਮੁੱਲ ਡਾਕਟਰ ਲੋਕ ਤਾਂ ਫੰਡਰਾਂ ਦਾ ਮੰਗੀ ਜਾਂਦੇ ਆ ਯਾਰ, ਜਿਹੜਾ ਆਪਾਂ ਮੁੱਲ ਕਰਨਾਗਾ ਮੁੱਲ ਕਰਨ ਨੂੰ ਜਿਹੜਾ ਬਾਈ ਯਾਰ ਮਰਜ਼ੀ ਕਰ ਲੈ ਇਹਦਾ, ਠੀਕ ਆ ਨਾ ਗੱਲ।
ਹੂੰ, ਠੀਕ ਹੈ ਜੀ।
ਛਪੰਜਾ ਹਜ਼ਾਰ ਚੋਂ ਛੋਟ ਹੋਣੀ ਆ ਬਾਈ, ਮੁੱਲ ਮੈਂ ਸੱਠ ਬਾਹਠ ਕਰੀ ਜਾਊਂਗਾ, ਉਹ ਚੀਜ਼ ਦਾ ਫਾਇਦਾ ਨਹੀਂ ਹੈ।
ਛਪੰਜਾ ਹਜ਼ਾਰ ਦੇ ਵਿੱਚੋਂ ਛੋੜ ਛੱਪਾ ਹੋ ਜੂ।
ਇੱਕ ਹਿਸਾਬ ਦਾ ਨਗੀਨਾ ਯਾਰ, ਸਾਇਲੈਂਟ ਪੀਸ ਆ, ਜਿਵੇਂ ਮਰਜ਼ੀ ਵਿਚਾਰੀ ਨੂੰ ਐ ਬਹਿ ਜਾ ਮਗਰ ਬਹਿ ਜਾ, ਹਜੇ ਤਾਂ ਬਾਈ ਬੱਚਾ ਬੁੱਚਾ ਲਾ ਕੇ ਲੇਖੇ ਮੁੱਕ ਜਾਣੇ ਬੱਚੀ, ਠੀਕ ਹੈ ਨਾ ਗੱਲ।
ਸਹੀ ਗੱਲ ਆ ਬਈ, ਸਹੀ ਗੱਲ ਆ। ਫੇਸ ਪਿਆਰਾ, ਟੋਆ ਚੰਗਾ, ਬੋਦੀ ਚੰਗੀ, ਰੰਗ ਰੂਪ ਚੰਗਾ।
ਬਹੁਤ ਚੰਗੀ ਬੱਚੀ ਆ, ਜਿਹਦੇ ਘਰੇ ਬੱਚੇ ਬੁੱਚੇ ਜਿਹਨੇ ਲੈਣੇ ਆ, ਵਧੀਆ ਸੀਮਨ ਲੱਗਿਆ ਬੱਚੀ ਦੇ।
ਹੂੰ, ਠੀਕ ਆ,
ਸੀਮਨ ਦਾ ਆਪਾਂ ਪਤਾ ਕਰ ਦਾਂਗੇ, ਆਪਾਂ ਪਤਾ ਕੀਤਾ ਨਹੀਂਗਾ, ਬਾਕੀ ਯਾਰ ਮਿੱਤਰ ਬੰਦੇ ਤੋਂ ਹੀ ਆਈ ਹੈਗੀ।
ਓਕੇ। ਹੂੰ, ਥਣ ਬੜਾ ਚੰਗਾ ਲੱਗਿਆ ਹਨਾ।
ਇੱਕ ਨੰਬਰ ਆ ਬਾਈ ਯਾਰ, ਚਵਾਈ ਚੂਈ ਬੰਦਾ ਟੱਚ ਵੀ ਨਾ ਕਰੇ ਯਾਰ, ਭਲਾਂ ਦੀ ਆਨਲਾਈਨ ਮੰਗਾ ਲਿਆ, ਆਪਣੀ ਗਰੰਟੀ ਹੋਊਗੀ ਯਾਰ।
ਹੂੰ,
ਥਣਾ ਥਣਾ ਖਾਣ ਪੀਣ ਬਹੁਤ ਚੰਗਾ ਲੱਗਿਆ ਬੈਠ ਦਾ।
ਠੀਕ ਆ ਬਾਈ, ਮੁੱਲ। ਹੂੰ, ਠੀਕ ਆ ਬਾਈ।
ਹਾਂ, ਠੰਡੀ ਠੁੰਡੀ ਬਹੁਤ ਆ ਹਜੇ ਬਾਈ, ਬਣ ਜਾਣਾ ਬੈਠ ਨੇ ਲੈ ਆ ਇੱਥੋਂ ਲੇਵਾ ਸਟਾਰਟਿੰਗ ਹੁੰਦਾ ਬੈਠ ਦਾ।
ਹੂੰ, ਸਹੀ ਗੱਲ ਆ, ਕੱਚੀ ਕੱਚੀ। ਹੂੰ,
ਹਾਂ, ਇਹ ਕੋਈ ਬਣ ਕੇ ਸੂਗੀ, ਬਾਲਾ ਤਾਂ ਨਹੀਂ ਕਹਿੰਦਾ ਬਾਈ, ਪੰਦਰਾਂ ਕਿਲੋ ਦੁੱਧ ਪਾ ਦੂਗੀ।
ਨਾਗ ਭਰਾ ਕੋਲੇ ਸੀਗੇ ਤਿੰਨ, ਤਿੰਨ ਹੀ ਦਿਖਾਤੇ। ਬੈੜ ਜਿਹੜੀ ਸੂਈ ਵੀ ਆ ਬਹੁਤ ਚੰਗੀ ਬੈੜ ਆ, ਵੱਡਾ ਕੱਦ, ਫੁੱਲ ਆਰਡਰ ਆਰਡਰ ਚੰਗਾ, ਸੂਈ ਸਵਾਈ। ਤੇ ਕਿਸੇ ਵੀਰ ਨੂੰ ਕੋਈ ਵੀ ਪਸੰਦ ਆਏ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਬਾਈ।